ਸਿਆਸੀ ਲੀਡਰਾਂ ਦੀ ਬਿਆਨਬਾਜ਼ੀ ਕਿਵੇਂ ਆਮ ਲੋਕਾਂ ਨੂੰ ਜੰਗ ਦੇ ਕੰਢੇ ਤੇ ਲੈ ਜਾਂਦੀ ਆ, ਤੁਸੀਂ ਮੌਜੂਦਾ ਹਾਲਾਤਾਂ ਤੋਂ ਦੇਖ ਹੀ ਸਕਦੇ ਹੋ। ਜਪਾਨ ਦੀ ਨਵੀਂ ਚੁਣੀ ਗਈ ਮਹਿਲਾ ਪ੍ਰਧਾਨ ਮੰਤਰੀ ਸਨਾਏ ਤਾਕਾਈਚੀ ਨੇ ਸਭ ਤੋਂ ਪਹਿਲਾਂ ਬਿਆਨ ਦਿੱਤਾ ਕਿ ਜੇਕਰ ਚੀਨ ਤਾਇਵਾਨ ਤੇ ਹਮਲਾ ਕਰਦਾ ਤਾਂ ਜਪਾਨ ਆਪਦੀ ਸੈਨਾ ਭੇਜੇਗੀ ਤਾਇਵਾਨ ਨੂੰ ਬਚਾਉਣ ਲਈ। ਇਸ ਦੇ ਜਵਾਬ ਵਿੱਚ ਚੀਨ ਦੇ ਵੀ ਇੱਕ ਪੋਲੀਟੀਕਲ ਲੀਡਰ ਨੇ ਇਹ ਬਿਆਨ ਦਿੱਤਾ ਕਿ ਜਪਾਨ ਦੀ ਪ੍ਰਧਾਨ ਮੰਤਰੀ ਦਾ ਸਿਰ ਕੱਟ ਦੇਣਾ ਚਾਹੀਦਾ। ਚੀਨ ਨੇ ਇਹ ਬਿਆਨ ਨੂੰ ਆਪਦੀ ਸੁਰੱਖਿਆ ਤੇ ਇੱਕ ਡੂੰਘਾ ਖਤਰਾ ਜਾਂ ਡੂੰਘਾ ਅਟੈਕ ਦੱਸਿਆ। ਇਹ ਬਿਆਨਾਂ ਤੋਂ ਬਾਅਦ ਚੀਨ ਨੇ ਆਪਣਾ ਏਅਰਕ੍ਰਾਫਟ ਕੈਰੀਅਰ ਵੀ ਜਾਪਾਨ ਦੇ ਨੇੜੇ ਭੇਜਿਆ ਤੇ ਜਾਪਾਨ ਦੇ ਸਾਕਾਕੂ ਆਈਲੈਂਡ ਦੇ ਆਸੇ-ਪਾਸੇ ਆਪਦੀ ਨੇਵੀ ਤੇ ਕੋਸਟ ਗਾਰਡ ਭੇਜ ਦਿੱਤੇ ਗਏ ਨੇ। ਜਾਪਾਨ ਤੇ ਚੀਨ ਦੀ ਲੜਾਈ ਜਾਂ ਦੁਸ਼ਮਣੀ ਅੱਜ ਦੀ ਨਹੀਂ, ਇਹ ਬਹੁਤ ਸਮੇਂ ਤੋਂ ਚੱਲ ਰਹੀ ਆ। ਵਰਲਡ ਵਾਰ ਟੂ ਸਮੇਂ ਜਾਪਾਨ ਹਮਲਾਵਰ ਹੋਇਆ ਸੀ ਚੀਨ ਤੇ ਤੇ ਚੀਨ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ, ਚੀਨ ਦੇ ਲੋਕਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਸੀ ਜਾਪਾਨ ਨੇ ਵਰਲਡ ਵਾਰ ਟੂ ਦੇ ਟਾਈਮ। ਹੁਣ ਜਾਪਾਨ ਵੀ ਆਪਦੀ ਦੱਖਣੀ ਸੀਮਾ ਤੇ ਸਿਕਿਉਰਿਟੀ ਵਧਾ ਰਿਹਾ ਵਾ। ਚੀਨ ਤੇ ਜਾਪਾਨ ਵਿਚਾਲੇ ਛੋਟਾ ਜਿਹਾ ਵਿਵਾਦ ਹੁਣ ਵਧਦਾ ਜਾ ਰਿਹਾ ਤੇ ਡੂੰਘਾ ਹੁੰਦਾ ਜਾ ਰਿਹਾ। ਹੌਲੀ ਹੌਲੀ ਇਹ ਇੱਕ ਜੰਗ ਦਾ ਰੂਪ ਵੀ ਲੈ ਸਕਦਾ।